Hello everyone, welcome to my YouTube channel. ਤੇ ਜਿਹੜੇ ਆਪਾਂ ਹੁਣ ਅੱਜ ਘਰ ਦੇ ਵਿੱਚ ਜਾ ਰਹੇ ਹਾਂ, ਉਸ ਘਰ ਦੀ ਬਾਹਰੋਂ ਜਿਹੜੀ ਆ ਐਂਟਰੀ ਕੁਛ ਇਸ ਤਰ੍ਹਾਂ ਦੀ ਆ ਤੇ ਬਾਹਰੋਂ ਡਿਜ਼ਾਈਨ ਕੁਛ ਇਸ ਤਰ੍ਹਾਂ ਦਾ। ਚੱਲਦੇ ਹਾਂ ਆਪਾਂ ਘਰ ਦੇ ਅੰਦਰ ਤੇ ਦੇਖਦੇ ਹਾਂ ਕਿਵੇਂ ਦਾ। ਸੋ ਇਸ ਘਰ 'ਚ ਆਪਾਂ ਐਂਟਰ ਕਰਨ ਲੱਗੇ ਹਾਂ। ਇਹ ਲਿਲੀ ਹੋਮਸ ਵਾਲਿਆਂ ਦੇ ਘਰ ਆ ਤੇ ਇਹਦੀ ਐਂਟਰੀ ਜਿਹੜੀ ਆ ਇੰਨੀ ਉੱਪਰ ਤੱਕ ਗ੍ਰੈਂਡ ਐਂਟਰੀ ਆ ਤੇ ਸਾਈਡ ਤੇ ਇਹਨਾਂ ਨੇ ਸਟੋਨ ਦਾ ਕੰਮ ਕੀਤਾ ਹੋਇਆ। ਤੇ ਚੱਲਦੇ ਹਾਂ ਆਪਾਂ ਘਰ ਦੇ ਅੰਦਰ, ਦੇਖਦੇ ਹਾਂ ਘਰ ਕਿਵੇਂ ਦਾ। ਓ ਵਾਓ ਵਾਓ, ਇਹ ਵੀ ਡਬਲ ਹਾਈਟ ਤੇ ਰੂਫ ਆ ਵੀ। ਕਿੰਨੇ ਸੋਹਣੇ ਸ਼ੈਂਡਲਰ ਲੱਗੇ ਹੋਏ ਉੱਪਰ, ਕੇਨ ਦੇ ਲੱਗੇ ਹੋਏ ਸ਼ੈਂਡਲਰ ਤੇ ਇਦਾਂ ਦੀ ਵੁੱਡ ਵਾਲੀ ਇਹਨਾਂ ਦੀ ਸਟੇਅਰਸ ਲੱਗੀਆਂ ਹੋਈਆਂ ਨੇ, ਨੈਚੁਰਲ ਵੁੱਡ ਦੀ। ਤੇ ਉਸ ਤੋਂ ਬਾਅਦ ਆ ਗਿਆ ਲੈਫਟ ਸਾਈਡ ਤੇ ਆਪਣੀ ਐਂਟਰੈਂਸ ਤੇ ਡੋਰ ਦੇ ਨਾਲ ਸਟੱਡੀ ਏਰੀਆ। ਸਟੱਡੀ ਏਰੀਆ ਵੀ ਬਹੁਤ ਸੋਹਣਾ ਬਣਿਆ ਹੋਇਆ, ਪਰ ਅੱਜ ਕੱਲ੍ਹ ਜਿਹੜੇ ਆ ਪੈਨਲ ਵਾਲ ਦਿੰਦੇ ਆ ਨਾ ਸਾਈਡ ਤੇ, ਇਹ ਮੈਨੂੰ ਬਹੁਤ ਪਸੰਦ ਆਉਂਦੀ ਆ। ਸਕਾਰਡਿੰਗ ਕਹਿ ਦਿੰਦੇ ਇਹਨੂੰ ਵੈਸੇ ਕਈ ਕੁਛ ਲੋਕ। ਤੇ ਬਹੁਤ ਵਧੀਆ ਸੋਹਣੀ ਐਂਟਰੀ ਆ, ਸੋਹਣਾ ਨੈਚੁਰਲ ਕਲਰ ਦਾ ਫਲੋਰ ਆ। ਉਸ ਤੋਂ ਬਾਅਦ ਆ ਗਿਆ ਆਪਣਾ ਇਹ ਲੈਫਟ ਸਾਈਡ ਤੇ ਟੀਵੀ ਏਰੀਆ। ਇਹ ਵੀ ਕਾਫੀ ਡਿਫਰੈਂਟ ਟੀਵੀ ਏਰੀਆ ਬਣਿਆ ਹੋਇਆ, ਸੋਹਣਾ ਬਣਿਆ ਹੋਇਆ, ਖੁੱਲ੍ਹਾ ਬਣਿਆ ਹੋਇਆ। ਤੇ ਇਸ ਤਰ੍ਹਾਂ ਦੀ ਇਹਦੀ ਐਂਟਰੈਂਸ। ਉਸ ਤੋਂ ਬਾਅਦ ਆ ਗਿਆ ਆਪਾਂ ਨੈਕਸਟ ਹਾਲਵੇ ਤੋਂ ਚੱਲਦੇ ਚੱਲਦੇ ਲੈਫਟ ਸਾਈਡ ਤੇ ਲੈਫਟ ਸਾਈਡ ਤੇ ਆ ਗਿਆ ਪਾਊਡਰ ਰੂਮ। ਪਾਊਡਰ ਰੂਮ ਦੇ ਵਿੱਚ ਕਲਰ ਕੰਬੀਨੇਸ਼ਨ ਸੋਹਣਾ ਦਿੱਤਾ ਹੋਇਆ, ਵਾਈਟ ਵਾਈਟ ਦੇ ਨਾਲ ਲਾਈਟ ਗ੍ਰੇ ਦੇ ਵਿੱਚ ਇਹਦੇ ਵਿੱਚ ਡਿਜ਼ਾਈਨ ਆ ਤੇ ਇਹ ਪਾਊਡਰ ਰੂਮ ਆ ਗਿਆ। ਉਸ ਤੋਂ ਬਾਅਦ ਨੈਚੁਰਲੀ ਤੁਹਾਨੂੰ ਪਤਾ ਹੀ ਹੈ ਕਿ ਇੱਥੇ ਅਲਮਾਰੀ ਹੁੰਦੀ ਨਾਲ ਸਾਈਡ ਤੇ ਸਟੋਰੇਜ ਏਰੀਆ ਵਾਸਤੇ, ਸੋ ਇਹ ਅਲਮਾਰੀ ਆ ਗਈ। ਹੁਣ ਆਪਾਂ ਕਰਨ ਲੱਗੇ ਐਂਟਰ ਕਿਚਨ ਵਾਲੀ ਸਾਈਡ ਤੇ। ਸਭ ਤੋਂ ਪਹਿਲਾਂ ਕਿਚਨ ਦੇਖਦੇ ਹਾਂ ਕਿਚਨ ਕਿਵੇਂ ਦੀ। ਕਿਚਨ ਬੜੀ ਡਿਫਰੈਂਟ ਡਿਜ਼ਾਈਨ ਦੀ ਬਣੀ ਹੋਈ ਆ, ਸਾਰੀ ਪਿਓਰ ਵਾਈਟ, ਵਾਈਟ ਉੱਤੇ ਮਾਰਬਲ ਲੱਗਾ ਹੋਇਆ ਤੇ ਵਾਈਟ ਹੀ ਕਿਚਨ ਦੇ ਜਿਹੜੇ ਹੈਗੇ ਨੇ ਡਰਾਅਰਸ ਨੇ। ਉੱਪਰ ਵਾਲੇ ਜਿਹੜੇ ਰੇਂਜ ਹੁੱਡ ਬਣੀ ਹੋਈ ਆ, ਇਹਦੇ ਥੱਲੇ ਵੀ ਇਹਨਾਂ ਨੇ ਕਵਰ ਕੀਤਾ ਹੋਇਆ ਰੇਂਜ ਹੁੱਡ ਨੂੰ ਤੇ ਇਹਦੇ ਉੱਤੇ ਵੀ ਇਹਨਾਂ ਨੇ ਡੋਰ ਲਗਾਇਆ ਹੋਇਆ। ਤੇ ਉੱਪਰ ਇਹਨਾਂ ਨੇ ਗਲਾਸ ਗਲਾਸ ਵਾਲੀਆਂ ਵਿੰਡੋਜ਼ ਜਿਹੜੀਆਂ ਰੱਖੀਆਂ ਹੋਈਆਂ ਦੋਨੋਂ ਸਾਈਡ ਤੇ ਗਲਾਸ ਵਿੰਡੋਜ਼, ਇਹ ਵੀ ਕਾਫੀ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਆ। ਬਹੁਤ ਸੋਹਣਾ ਡਿਜ਼ਾਈਨ ਆ। ਓਵਰਹੈਡ ਕੈਬਨਿਟਸ ਦਾ ਮੈਨੂੰ ਬਹੁਤ ਸੋਹਣਾ ਡਿਜ਼ਾਈਨ ਲੱਗਿਆ ਤੇ ਥਰੂ ਆਊਟ ਜਿਹੜਾ ਵਾ ਵਾਲ ਤੇ ਬੈਕ ਸਾਈਡ ਤੱਕ ਜਿਹੜਾ ਵਾ ਸੇਮ ਮਾਰਬਲ ਲੱਗਾ ਹੋਇਆ ਤੇ ਬਹੁਤ ਸੋਹਣਾ ਬਣਿਆ ਹੋਇਆ। ਔਰ ਉਹਦੇ ਜਿਹੜੇ ਹੈਂਡਲਸ ਲੱਗੇ ਹੋਏ ਆ ਆ ਬਰਾਸ ਦੇ, ਮੈਟ ਫਿਨਿਸ਼ ਬਰਾਸ ਦੇ ਲੱਗੇ ਹੋਏ ਆ, ਸੋਹਣੇ ਲੱਗੇ ਮੈਨੂੰ ਕਾਫੀ। ਤੇ ਕੁੱਕ ਟੌਪ ਇਹਨਾਂ ਨੇ ਇਸ ਤਰ੍ਹਾਂ ਦਾ ਦਿੱਤਾ ਹੋਇਆ, ਵਿੱਚ ਫਿਕਸਡ ਨਹੀਂ ਆ, ਇਹ ਅਲੱਗ ਕੁੱਕ ਟੌਪ ਦਿੱਤਾ ਹੋਇਆ। ਤੇ ਇਸ ਸਾਈਡ ਤੇ ਆ ਗਿਆ ਆਪਣਾ ਮਾਈਕ੍ਰੋਵੇਵ, ਉਹ ਫਰਿੱਜ ਏਰੀਆ ਆ ਗਿਆ। ਤੇ ਜਿਹੜੀਆਂ ਡਾਊਨ ਲਾਈਟਸ ਦਿੱਤੀਆਂ ਹੋਈਆਂ ਜਿਹੜੀਆਂ ਤਿੰਨ ਇਹਦੇ ਉੱਪਰ ਬ੍ਰੇਕਫਾਸਟ ਬਾਰ ਦੇ ਉੱਤੇ ਕਾਫੀ ਅੱਛਾ ਬਣਿਆ ਹੋਇਆ ਵੀ ਬ੍ਰੇਕਫਾਸਟ ਬਾਰ ਕਰਵਡ ਕਰਵਡ ਆ ਰਾਈਟ ਸਾਈਡ ਤੇ ਇੱਧਰੋਂ ਵੀ ਵਧਾਇਆ ਹੋਇਆ ਥੋੜ੍ਹਾ। ਮੋਸਟਲੀ ਆਪਾਂ ਦੇਖਦੇ ਹਾਂ ਕਿ ਇੱਕੋ ਫਲੈਟ ਹੁੰਦਾ, ਬਹੁਤ ਸੋਹਣਾ ਬਣਿਆ ਹੋਇਆ। ਉਸ ਤੋਂ ਬਾਅਦ ਆ ਗਿਆ ਆਪਣਾ ਇਸ ਸਾਈਡ ਤੇ ਕਿਚਨ ਤੇ ਹਿਡਨ ਸਾਈਡ ਤੇ ਆਪਣਾ ਆ ਗਿਆ ਸਿੰਕ। ਇਹ ਵੀ ਕਾਫੀ ਅੱਛੀ ਚੀਜ਼ ਲੱਗੀ ਮੈਨੂੰ। ਤੇ ਇਸ ਸਿੰਕ ਦੇ ਵਿੱਚ ਇੱਕ ਛੋਟਾ ਸਿੰਕ ਆ ਤੇ ਇੱਕ ਕਾਫੀ ਵੱਡਾ ਸਿੰਕ ਆ, ਨਹੀਂ ਤੇ ਈਵਨ ਸਿੰਕ ਹੁੰਦੇ ਆ ਕਾਫੀ। ਔਰ ਆਹ ਸਾਈਡ ਤੇ ਆ ਗਈ ਵਿੰਡੋ, ਇਹ ਖੋਲ੍ਹ ਸਕਦੇ ਹੋ ਤੇ ਪਿੱਛੇ ਕਿਚਨ ਤੋਂ ਜਿਹੜਾ ਬੈਕ ਸਾਈਡ ਦਾ ਵਿਊ ਤੁਸੀਂ ਇੰਜੋਏ ਕਰ ਸਕਦੇ ਹੋ। ਤੇ ਇਸ ਸਾਈਡ ਤੇ ਇਹਨਾਂ ਦੇ ਡਰਾਅਰ ਲੱਗੇ ਹੋਏ ਆ। ਉਸ ਤੋਂ ਬਾਅਦ ਇਹਨਾਂ ਨੇ ਵਾਕਿੰਗ ਪੈਂਟਰੀ ਵੀ ਰੱਖੀ ਹੋਈ ਆ। ਵਾਕਿੰਗ ਪੈਂਟਰੀ ਦੇ ਵਿੱਚ ਸਾਰਾ ਸਟੋਰੇਜ ਏਰੀਆ ਇਸ ਤਰ੍ਹਾਂ ਦਾ। ਉਸ ਤੋਂ ਬਾਅਦ ਇੱਕ ਹੋਰ ਕਿਚਨ ਦੇ ਪਿੱਛੇ ਸਪੇਸ ਬਣਾਈ ਹੋਈ ਆ, ਉਹਨਾਂ ਦਾ ਰੈਸਟ ਸਪੇਸ ਕਹਿ ਸਕਦੇ ਜਾਂ ਸਟੋਰੇਜ ਸਪੇਸ ਕਹਿ ਸਕਦੇ ਹੋ। ਬਹੁਤ ਸੋਹਣਾ ਏਰੀਆ ਨੂੰ ਕਵਰ ਕੀਤਾ ਹੋਇਆ। ਥੱਲੇ ਸਟੋਰੇਜ ਏਰੀਆ ਬਣਿਆ ਹੋਇਆ, ਸ਼ੂਜ਼ ਵਗੈਰਾ ਰੱਖ ਸਕਦੇ ਤੁਸੀਂ। ਤੇ ਇਹਦੇ ਨਾਲ ਬਣੀ ਹੋਈ ਆਪਣੀ ਲਾਂਡਰੀ। ਲਾਂਡਰੀ ਦੀਆਂ ਟਾਈਲਸ ਬੜੀਆਂ ਬਹੁਤ ਅੱਛੀਆਂ, ਬੜੇ ਸੋਹਣੇ ਕਲਰ ਦੀਆਂ ਦਿੱਤੀਆਂ ਹੋਈਆਂ, ਬਲੈਕ ਐਂਡ ਲਾਈਟ ਗ੍ਰੇ ਦੀਆਂ। ਸੋ ਇਹ ਲਾਂਡਰੀ ਦਿੱਤੀ ਹੋਈ, ਲਾਂਡਰੀ ਦੇ ਉੱਤੇ ਵੀ ਓਵਰਹੈਡ ਕੈਬਨਿਟਸ ਨੇ। ਰੇਲਿੰਗ ਜਿਹੜੀ ਦਿੱਤੀ ਹੋਈ ਹੈ, ਇਹ ਕਾਫੀ ਕਨਵੀਨੀਅੰਟ ਲੱਗਦੀ ਹੈ, ਕਾਫੀ ਮੈਨੂੰ ਯੂਜ਼ਫੁਲ ਲੱਗਦੀ ਹੈ। ਤੇ ਇੱਧਰ ਆ ਗਿਆ ਆਪਣਾ ਇਸ ਸਾਈਡ ਤੇ ਬਾਹਰ ਜਾਣ ਲਈ ਡੋਰ, ਤੇ ਇਸ ਸਾਈਡ ਤੇ ਆ ਗਈ ਇਹਨਾਂ ਦੀ ਸਟੋਰੇਜ ਏਰੀਆ। ਇਹ ਵੀ ਅਲਮਾਰੀਆਂ ਜਿਹੜੀਆਂ ਹੋਣੀਆਂ ਜ਼ਰੂਰੀ ਆ। ਤਿੰਨ ਤਿੰਨ ਅਲਮਾਰੀਆਂ ਨੇ, ਦੋ ਦੋ ਨੇ, ਦੋ ਇਸ ਸਾਈਡ ਤੇ, ਦੋ ਇਸ ਸਾਈਡ ਤੇ। ਸੋ ਇਹ ਆ ਕਿਚਨ ਦਾ ਏਰੀਆ, ਸੌਰੀ, ਲਾਂਡਰੀ ਦਾ ਏਰੀਆ, ਥੱਲੇ ਸਟੋਰੇਜ, ਤੇ ਆ ਇੱਕ ਇਹਨਾਂ ਨੇ ਹੋਰ ਛੋਟਾ ਜਿਹਾ ਪਾਰਟ ਦਿੱਤਾ ਹੋਇਆ। ਤੇ ਕਿ ਆਪਾਂ ਮੈਨੂੰ ਲੱਗਦਾ ਡਿਸ਼ ਵਾਸ਼ਰ ਦੇਖਦੇ ਹਾਂ, ਡਿਸ਼ ਵਾਸ਼ਰ ਵੀ ਫਿਕਸਡ ਆ। ਇਸ ਤਰ੍ਹਾਂ ਦਾ ਡਿਸ਼ ਵਾਸ਼ਰ ਆ ਤੇ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਇਹਨਾਂ ਨੇ ਦਿੱਤਾ ਹੋਇਆ, ਬਹੁਤ ਸੋਹਣਾ ਬਣਿਆ ਹੋਇਆ। ਉਸ ਤੋਂ ਬਾਅਦ ਆ ਗਿਆ ਸਾਹਮਣੇ ਆਪਣਾ ਲਿਵਿੰਗ ਏਰੀਆ। ਲਿਵਿੰਗ ਏਰੀਆ ਥੱਲੇ ਫਾਇਰ ਪਲੇਸ ਆ। ਫਾਇਰ ਪਲੇਸ ਦੇ ਉੱਪਰ ਇਸ ਤਰ੍ਹਾਂ ਦਾ ਇਹਨਾਂ ਨੇ ਓਵਰਹੈਡ ਜਿਹੜਾ ਵਾ। ਸੋ ਲਿਵਿੰਗ ਏਰੀਆ ਦੇ ਵਿੱਚ ਫੈਮਿਲੀ ਲਿਵਿੰਗ ਏਰੀਆ ਆ ਗਿਆ, ਕਾਮਨ ਫੈਮਿਲੀ ਲਿਵਿੰਗ ਏਰੀਆ, ਤੇ ਥੱਲੇ ਫਾਇਰ ਪਲੇਸ, ਉੱਪਰ ਇਹਨਾਂ ਨੇ ਟੀਵੀ ਲਗਾਇਆ ਹੋਇਆ, ਸਾਈਡ ਤੇ ਇਹਨਾਂ ਦੇ ਆ ਵਿੰਡੋਜ਼ ਨੇ। ਤੇ ਉਸ ਤੋਂ ਬਾਅਦ ਆ ਗਿਆ ਆਪਣਾ ਇਸ ਸਾਈਡ ਤੇ ਚੱਲਦੇ ਪਹਿਲਾਂ ਡਾਈਨਿੰਗ ਏਰੀਆ। ਇਹ ਵੀ ਯੂਟ ਦੀਆਂ ਬਣੀਆਂ ਹੋਈਆਂ ਨੇ, ਬੜੀਆਂ ਸੋਹਣੀਆਂ ਲਾਈਟਸ ਬੜੀਆਂ ਸੋਹਣੀਆਂ ਲੱਗੀਆਂ ਮੈਨੂੰ, ਬੜਾ ਅੱਛਾ ਕਨਸੈਪਟ ਲੱਗਿਆ। ਕਾਫੀ ਵੱਡਾ, ਬਹੁਤ ਖੁੱਲ੍ਹਾ ਡਾਈਨਿੰਗ ਏਰੀਆ, ਤੇ ਡਾਈਨਿੰਗ ਏਰੀਆ ਦੇ ਨਾਲ ਜਿਹੜਾ ਹੈਗਾ ਆਪਣਾ ਇੱਕ ਹੋਰ ਏਰੀਆ ਸੈਪਰੇਟ ਬਣਿਆ ਹੋਇਆ, ਐਜ਼ ਅ ਟੀਵੀ ਏਰੀਆ ਕਹਿ ਲਓ ਜਾਂ ਤੁਸੀਂ ਇਹਨੂੰ ਐਜ਼ ਏ ਸਿਟਿੰਗ ਏਰੀਆ ਕਹਿ ਸਕਦੇ ਹੋ ਆਪਣਾ। ਇੱਥੇ ਵੀ ਟੀਵੀ ਲੱਗਾ ਹੋਇਆ, ਤੁਸੀਂ ਇਹਨੂੰ ਸੈਪਰੇਟ ਸਿਟਿੰਗ ਏਰੀਆ ਬਣਾ ਸਕਦੇ ਹੋ। ਕਾਫੀ ਖੁੱਲ੍ਹਾ ਤੇ ਕਾਫੀ ਸਪੇਸ਼ੀਅਸ ਆ, ਤੇ ਬੈਕ ਜਿਹੜਾ ਵਾ ਇਹਦਾ ਲਾਨ ਦੇ ਨਾਲ ਲੱਗਦਾ। ਸੋ ਇਸ ਤੋਂ ਬਾਅਦ ਆ ਗਿਆ ਆਪਣਾ ਕਿ ਡਾਈਨਿੰਗ ਦੇ ਨਾਲ outdoor area. So outdoor area ਵੀ ਕਾਫੀ ਇੰਟਰਸਟਿੰਗ ਆ। ਇਹਨੂੰ ਇਹਨੂੰ ਵੀ ਤੁਸੀਂ ਪੂਰਾ ਖੋਲ੍ਹ ਕੇ ਪੂਰਾ ਇੱਕ ਵੱਡਾ ਪਾਰਟੀ ਵਾਸਤੇ ਅਰੇਂਜਮੈਂਟ ਕਰ ਸਕਦੇ ਹੋ। ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ, ਵੀ ਕਾਫੀ ਅੱਛੀ ਚੀਜ਼ ਲੱਗੀ ਮੈਨੂੰ। ਤੇ ਉਸ ਤੋਂ ਬਾਅਦ ਇਹਨਾਂ ਦਾ ਪਿੱਛੇ ਬੈਕਯਾਰਡ ਜਿਹੜਾ ਵਾ, ਇਸ ਤਰ੍ਹਾਂ ਦਾ ਡਿਜ਼ਾਈਨ ਦਾ ਬੈਕਯਾਰਡ।
ਇਹ ਵੀ ਬਹੁਤ ਸੋਹਣਾ ਬਣਿਆ ਹੋਇਆ। ਔਰ ਸਾਈਡ ਤੇ ਜਿਹੜੀ ਆਪਾਂ ਨੂੰ ਦਿਖ ਰਹੀ ਆ ਫਾਇਰ ਪਿਟ ਬਣਾਈ ਹੋਈ ਆ, ਸੋਹਣੀ ਬਣੀ ਹੋਈ ਆ ਇਹ ਵੀ। ਸੋ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਘਰ ਦੇ ਉੱਪਰ। ਉੱਪਰ ਦੇਖਦੇ ਹਾਂ ਕਿਵੇਂ ਦਾ। ਕਾਫੀ ਵੱਡਾ, ਬਹੁਤ ਖੁੱਲ੍ਹਾ ਘਰ ਹੈ, ਬਹੁਤ ਸੋਹਣਾ ਬਣਿਆ ਹੋਇਆ। ਸੋ ਘਰ ਦੇ ਚੱਲਦੇ ਉੱਪਰ ਤੇ ਆ ਜਿਹੜੀਆਂ ਆਇਰਨ ਦੀਆਂ ਨੇ ਲਾਈਆਂ ਹੋਈਆਂ ਇਹਨਾਂ ਨੇ ਰੇਲਿੰਗ। ਹਾਂ ਵਾਹ, ਸਾਹਮਣੇ ਬੈੱਡਰੂਮ ਦਿਖ ਰਿਹਾ, ਪਰ ਆਪਾਂ ਚੱਲਦੇ ਇਸ ਸਾਈਡ ਤੇ ਪਹਿਲਾਂ। ਇਹ ਆ ਗਿਆ ਟੀਵੀ ਏਰੀਆ ਉੱਪਰ। ਸੋ ਟੀਵੀ ਏਰੀਆ ਉੱਪਰ ਕਾਫੀ ਕੰਪੈਕਟ ਬਣਾਇਆ, ਬਹੁਤ ਵੱਡਾ ਨਹੀਂ ਆ ਪਰ ਬਹੁਤ ਅੱਛਾ ਬਣਿਆ ਹੋਇਆ, ਸੋਹਣਾ ਬਣਿਆ ਹੋਇਆ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ, ਇੱਕ ਲੈਫਟ ਸਾਈਡ ਤੇ, ਰਾਈਟ ਸਾਈਡ ਤੇ ਬੈੱਡਰੂਮ ਆ, ਇੱਕ ਲੈਫਟ ਸਾਈਡ ਤੇ ਬੈੱਡਰੂਮ ਆ। ਚੱਲਦੇ ਆਪਾਂ ਲੈਫਟ ਸਾਈਡ ਦੇ ਬੈੱਡਰੂਮ ਤੋਂ ਸ਼ੁਰੂ ਕਰਦੇ ਹਾਂ। ਲੈਫਟ ਸਾਈਡ ਦਾ ਬੈੱਡਰੂਮ, ਸੋ ਇਸ ਤਰ੍ਹਾਂ ਦਾ ਬੈੱਡਰੂਮ ਆ। ਸਾਈਡ ਤੇ ਅਲਮਾਰੀਆਂ ਦਿੱਤੀਆਂ ਹੋਈਆਂ, ਜਨਰਲ ਗੁੱਡ ਸਾਈਜ਼ ਬੈੱਡਰੂਮ ਆ। ਉਸ ਤੋਂ ਬਾਅਦ ਸੈਕਿੰਡ ਬੈੱਡਰੂਮ ਦੇ ਵਿੱਚ ਆ ਗਏ ਆਪਾਂ। ਸੈਕਿੰਡ ਬੈੱਡਰੂਮ ਦੀ ਵਾਰਡਰੋਬ ਦੇ ਵਿੱਚ ਵੀ ਇਸ ਤਰ੍ਹਾਂ ਦੀ ਬਣੀ ਹੋਈ ਆ। ਸੋ ਆ ਰਿਹਾ ਇਹਨਾਂ ਦਾ second bedroom, standard good side size bedroom ਨੇ। ਤੇ ਉਸ ਤੋਂ ਬਾਅਦ ਚੱਲਦੇ ਆਪਾਂ ਮਾਸਟਰ ਬੈੱਡਰੂਮ ਦੇ ਵਿੱਚ। ਲਾਈਟਸ ਤੇ ਡੈਕੋਰੇਸ਼ਨ ਕੁਝ ਇਸ ਤਰ੍ਹਾਂ ਦੀ ਹੋਈ ਹੋਈ ਆ ਤੇ ਵਿਊ ਜਿਹੜਾ ਬਾਹਰੋਂ ਕੁਝ ਇਸ ਤਰ੍ਹਾਂ ਦਾ ਦਿਖ ਰਿਹਾ। ਆਹ ਬਹੁਤ ਸੋਹਣਾ ਲੱਗ ਰਿਹਾ ਮੈਨੂੰ, ਬਹੁਤ ਅੱਛਾ ਬਣਿਆ ਹੋਇਆ। ਤੇ ਇਹ ਆ ਗਿਆ ਆਪਣਾ ਮਾਸਟਰ ਬੈੱਡਰੂਮ। ਮਾਸਟਰ ਬੈੱਡਰੂਮ ਦੇ ਸਾਹਮਣੇ ਪਿੱਛੇ ਸਾਰਾ ਇਹਨਾਂ ਨੇ ਵਾਲਪੇਪਰ ਲਾਇਆ ਹੋਇਆ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਆ ਗਿਆ ਮਾਸਟਰ ਬੈੱਡਰੂਮ। ਮਾਸਟਰ ਬੈੱਡਰੂਮ ਦਾ ਵਾਸ਼ਰੂਮ ਦੇਖ ਲਈਏ ਆਪਾਂ ਕਿਸ ਤਰ੍ਹਾਂ ਦਾ। ਇਹ ਵੀ ਸੇਮ ਕਲਰ ਦੀਆਂ ਟਾਈਲਸ ਲੱਗੀਆਂ ਹੋਈਆਂ ਨੇ, ਵਿੱਚ ਗ੍ਰੇ ਡਿਜ਼ਾਈਨ ਆ ਤੇ ਥੱਲੇ ਟਾਈਲਸ ਜਿਹੜੀਆਂ ਨੇ ਇਹ ਵੀ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਨੇ ਗ੍ਰੇ ਕਲਰ ਦੀਆਂ। ਤੇ ਕੈਬਨਿਟਸ ਦਾ ਡਿਜ਼ਾਈਨ ਕੁਛ ਡਾਰਕ ਗ੍ਰੇ ਕਲਰ ਦਾ, ਥੱਲੇ ਆਪਾਂ ਦੇਖਿਆ ਸੀ ਕਿ ਥੋੜਾ ਕਰੀਮ ਸੀਗਾ। ਇਹ ਰਿਹਾ ਇਹਨਾਂ ਦਾ ਬਾਥਰੂਮ। ਤੇ ਅੱਜ ਕੱਲ੍ਹ ਜਿਵੇਂ ਕਿ ਪਤਾ ਹੀ ਹੈ ਤੁਹਾਨੂੰ, ਡਬਲ ਵੈਨਿਟੀ ਚੱਲਦੀ ਆ। ਤੇ ਇਹ ਸ਼ਾਵਰ ਰਿਹਾ ਤੇ ਇਹਨਾਂ ਨੇ ਉੱਪਰ ਜਿਹੜਾ ਲਾਈਟ ਲਗਾਈ ਹੋਈ ਹੈ ਕੁਛ ਇਸ ਤਰ੍ਹਾਂ ਦੀ ਲਗਾਈ ਹੋਈ ਹੈ। ਸੋ ਨੈਚੁਰਲੀ ਲੈਫਟ ਸਾਈਡ ਤੇ ਟਾਇਲਟ ਰਿਹਾ। ਤੇ ਆਪਾਂ ਆ ਗਏ ਇਹਨਾਂ ਦੇ ਵਾਕਿੰਗ ਵਾਰਡਰੋਬ ਦੇ ਵਿੱਚ। ਵਾਕਿੰਗ ਵਾਰਡਰੋਬ ਦੇ ਵਿੱਚ ਵੀ ਬਹੁਤ ਸੋਹਣਾ ਸਟੋਰੇਜ ਏਰੀਆ ਦਿੱਤਾ ਹੋਇਆ ਇਹਨਾਂ ਨੇ। ਅਲਮਾਰੀਆਂ ਬਹੁਤ ਸੋਹਣੀਆਂ ਲਾਈਟ ਗ੍ਰੇ ਕਲਰ ਦੀਆਂ ਦਿੱਤੀਆਂ ਹੋਈਆਂ ਨੇ ਬੋਥ ਸਾਈਡ ਤੇ। ਬੜਾ ਕੰਪੈਕਟ ਤੇ ਸੋਹਣਾ ਡਿਜ਼ਾਈਨ ਦਿੱਤਾ ਹੋਇਆ, ਪੂਰੀ ਸਪੇਸ਼ੀਅਸ ਆ ਅਲਮਾਰੀ ਦਿੱਤੀ ਹੋਈ ਆ। ਵਾਕਿੰਗ ਏਰੀਆ ਬਹੁਤ ਵਧੀਆ ਦਿੱਤਾ ਹੋਇਆ ਇਸ ਸਾਈਡ ਤੇ ਵੀ। ਤੇ ਐਲ ਸ਼ੇਪ ਦਾ ਇਹ ਬਣਾਇਆ ਹੋਇਆ ਇਹਨਾਂ ਨੇ ਏਰੀਆ।
ਸੋ ਆਹ ਵਾਲਾ ਇਹਨਾਂ ਨੇ ਕਾਫੀ ਸੋਹਣਾ ਦਿੱਤਾ ਹੋਇਆ ਡਿਜ਼ਾਈਨ ਆਪਣਾ ਵਾਲਪੇਪਰ ਦਾ, ਤੇ double door, French style double door ਲੱਗੇ ਹੋਏ ਨੇ। ਸੋ ਇਹ ਘਰ ਦਾ ਡਿਜ਼ਾਈਨ ਆ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਫਰੰਟ ਤੇ ਬੈੱਡਰੂਮ ਦਾ ਡਿਜ਼ਾਈਨ ਦੇਖਣ। ਵਿੰਡੋਜ਼ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਨੇ, ਫਰੰਟ ਵਿਊ ਪੂਰਾ ਇੰਜੋਏ ਤੁਸੀਂ ਕਰ ਸਕਦੇ ਹੋ। ਆ ਫਰੰਟ ਬੈੱਡਰੂਮ ਆ ਜਾਂਦਾ, ਦੋ ਇਸ ਘਰ ਦੇ ਫਰੰਟ ਬੈੱਡਰੂਮ ਨੇ। ਉਪਸ, ਔਰ ਪਿੱਛੇ ਵੀ ਵਾਲਪੇਪਰ ਲੱਗਾ ਹੋਇਆ, ਬਹੁਤ ਸੋਹਣਾ ਬਣਿਆ ਹੋਇਆ। ਤੇ ਉਸ ਤੋਂ ਬਾਅਦ ਆ ਗਿਆ ਸੇਮ ਕਲਰ ਕੰਬੀਨੇਸ਼ਨ ਟਾਈਲਸ ਦਾ ਬਾਥਰੂਮ ਦਾ। ਆਹ ਥੱਲੇ ਵੀ ਬਹੁਤ ਸੋਹਣਾ ਲੱਗ ਰਿਹਾ ਗ੍ਰੇ, ਆ ਗ੍ਰੇ ਕਲਰ ਦਾ ਵੁੱਡ ਜਿਹੜੀ ਆ ਬਹੁਤ ਸੋਹਣੀ ਲੱਗ ਰਹੀ ਬਰਾਸ ਦੇ ਨਾਲ। ਤੇ ਉਹ ਸਿੰਕ ਜਿਹੜੇ ਆ ਕੁਛ ਇਸ ਤਰ੍ਹਾਂ ਦੇ ਨੇ। ਸੋ ਇਹ ਸੀਗਾ ਘਰ ਦਾ ਸਾਰਾ ਉੱਪਰਲਾ ਏਰੀਆ। ਚੱਲਦੇ ਆਪਾਂ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਘਰ ਬਹੁਤ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ ਆਪਣੇ ਫਰੈਂਡਸ ਦੇ ਨਾਲ। ਤੇ ਮਿਲਦੇ ਹਾਂ ਨੈਕਸਟ ਵਲੌਗ ਤੇ ਨਵੇਂ ਘਰ ਦੇ ਨਾਲ, ਨਵੇਂ ਡਿਜ਼ਾਈਨ ਦੇ ਨਾਲ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਘਰ ਜਿਹੜਾ ਬਹੁਤ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ ਤੇ ਨੈਕਸਟ ਵਲੌਗ ਦੇ ਨਾਲ। ਬਾਏ।